ਹਾਂਜੀ ਦੋਸਤੋ, ਕਿਵੇਂ ਹੋ ਸਾਰੇ? Life journey ਦੋ ਸੌ ਪਚਾਨਵੇਂ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਹੁਣੇ-ਹੁਣੇ ਇੱਕ ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਸਾਡੀ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰ karan aujla ਨਾਲ ਜੁੜੀ ਹੋਈ ਹੈ। ਦੋਸਤੋ, ਹਾਲਾਂ ਦੇ ਵਿੱਚ ਹੀ karan aujla ਦਾ ਬੀਤੀ ਰਾਤ ਲੰਡਨ ਦੇ ਵਿੱਚ ਸ਼ੋਅ ਹੋ ਕੇ ਹਟਿਆ ਹੈ, ਜਿੱਥੇ ਕਿ ਇੱਕ ਬਹੁਤ ਵੱਡਾ ਵਿਵਾਦ ਛਿੜ ਗਿਆ ਹੈ। ਗੱਲ ਇਸ ਤਰ੍ਹਾਂ ਹੈ ਦੋਸਤੋ ਕਿ karan aujla ਸਟੇਜ ਦੇ ਉੱਪਰ ਸ਼ੋਅ ਲਾ ਰਹੇ ਸੀ ਤੇ ਸਟੇਜ ਦੇ ਨੀਚੋਂ ਕਿਸੇ ਵਿਅਕਤੀ ਦੁਆਰਾ ਉਹਨਾਂ ਦੇ ਆਪਣਾ ਬੂਟ ਉਤਾਰ ਕੇ ਮਾਰ ਦਿੱਤਾ ਜਾਂਦਾ ਹੈ, ਜੋ ਕਿ karan aujla ਦੇ ਮੂੰਹ ਤੇ ਵੱਜਣ ਤੋਂ ਬਾਲ-ਬਾਲ ਬਚਦਾ ਹੈ। ਉਸ ਤੋਂ ਬਾਅਦ karan aujla ਬਹੁਤ ਗੁੱਸੇ ਵਿੱਚ ਆ ਜਾਂਦੇ ਹਨ ਤੇ ਸ਼ੋਅ ਬੰਦ ਕਰਨ ਤੋਂ ਬਾਅਦ ਉਸ ਵਿਅਕਤੀ ਨੂੰ ਲੱਭਣ ਲੱਗ ਜਾਂਦੇ ਨੇ। ਉਸ ਤੋਂ ਬਾਅਦ karan aujla ਕਹਿੰਦੇ ਹਨ ਕਿ ਜੇ ਇੰਨੀ ਹੀ ਜ਼ਿਆਦਾ ਹਿੰਮਤ ਹੈ ਤਾਂ ਇਕੱਲੇ ਨਾਲ ਇਕੱਲਾ ਦੇਖ ਲੈਂਦੇ ਹਾਂ, ਜਿਹਨੇ ਵੀ ਬੂਟ ਮਾਰਿਆ ਸਟੇਜ ਤੇ ਆ ਸਕਦਾ, ਮੇਰੇ ਨਾਲ ਇਕੱਲੇ ਨਾਲ ਇਕੱਲਾ ਦੇਖ ਸਕਦਾ ਹੈ। ਬਾਕੀ ਅਸੀਂ ਤੁਹਾਨੂੰ ਉਹ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਵਿੱਚ ਪੂਰੀ ਘਟਨਾ ਹੋਈ ਹੈ। ਹੁਣ ਲੈ ਚੱਲਦੇ ਹਾਂ ਸਿੱਧਾ ਤੁਹਾਨੂੰ ਉਸ ਵੀਡੀਓ ਦੇ ਵੱਲ।
Come up on the stage and let's do one on one right now. Dog, I know how to fight, doggy. Come on. Come on, please. I don't want to see anything wrong. Be respectful.
ਦੋਸਤੋ, ਜੇ ਦੇਖਿਆ ਜਾਵੇ ਤਾਂ ਇਹ ਬਹੁਤ ਹੀ ਘਿਨਾਉਣੀ ਹਰਕਤ ਹੈ। ਅਗਲਾ ਆਪਦੀ ਮਿਹਨਤ ਕਰਦਾ, ਤੁਹਾਨੂੰ ਕਿਸ ਗੱਲ ਦਾ ਸਾੜਾ ਹੈ? ਇਦਾਂ ਦੀ ਹਰਕਤ ਕਦੇ ਵੀ ਨਹੀਂ ਕਰਨੀ ਚਾਹੀਦੀ। ਪੰਜਾਬੀ ਇੰਡਸਟਰੀ ਦੀ ਹਰ ਇੱਕ ਵੱਡੀ ਛੋਟੀ ਖਬਰ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਧੰਨਵਾਦ।